ਤੁਸੀਂ ਮੈਨੂੰ ਔਰ ਮੇਰੇ ਸਗੇ ਭਰਾ ਨੂੰ
ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਪ੍ਰਬਲੀਨ ਕੌਰ ਦਾ ਮੁੱਦਾ ਜਿਹੜਾ ਹੈ ਕਾਫੀ ਜ਼ਿਆਦਾ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਕਈ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਜਿਹੜਾ ਹੈ ਕਾਫੀ ਡਬਲ ਮੀਨਿੰਗ ਗੱਲਾਂ ਕੀਤੀਆਂ ਗਈਆਂ ਸੀਗੀਆਂ, ਜਿਸ ਤੋਂ ਬਾਅਦ ਇਹਨਾਂ ਦੀਆਂ ਕਈ ਵੀਡੀਓਜ਼ ਵੀ ਹੁਣ ਜਿਹੜੀਆਂ ਨੇ ਨਿਕਲ ਕੇ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜੋ ਕਿ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ ਹੀ ਕਿ ਉਹ ਏ ਆਈ ਦੇ ਨਾਲ ਬਣਾਈਆਂ ਗਈਆਂ ਨੇ। ਅਤੇ ਬਾਕੀ ਤੁਸੀਂ ਜਿਹੜਾ ਵਾ ਉਸ ਦੀ ਕਲਿੱਪ ਵੀ ਇੱਕ ਅੱਗੇ ਜਾ ਕੇ ਜ਼ਰੂਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹਨਾਂ ਦਾ ਇਹ ਕਹਿਣਾ ਹੈ ਕਿ ਉਹ ਸਾਰੀਆਂ ਵੀਡੀਓਜ਼ ਏ ਆਈ ਨਾਲ ਬਣਾਈਆਂ ਗਈਆਂ ਨੇ ਅਤੇ ਟਰੋਲਰਾਂ ਦੇ ਵੱਲੋਂ ਇਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਵੀ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਜਿਹੜਾ ਵਾ ਕੀਰਤਨ ਜਿਹੜਾ ਇਹ ਅੱਗੇ ਤੋਂ ਨਹੀਂ ਕਰਨਗੇ। ਅਤੇ ਬਾਕੀ ਅੱਗੇ ਤੁਸੀਂ ਇਹਨਾਂ ਦੀ ਇਹ ਛੋਟੀ ਜਿਹੀ ਕਲਿੱਪ ਜਿਹੜੀ ਆ ਉਹ ਜ਼ਰੂਰ ਦੇਖ ਕੇ ਜਾਇਓ।
ਤੁਸੀਂ ਮੈਨੂੰ ਔਰ ਮੇਰੇ ਸਗੇ ਭਰਾ ਨੂੰ ਏ ਆਈ ਵੀਡੀਓ ਦੇ ਥਰੂ ਅਗਰ ਤੁਸੀਂ ਕਿਸਿੰਗ ਕਰਦੇ ਹੋਏ ਵੀ ਦਿਖਾ ਦਵੋ, ਮੈਨੂੰ ਹੈਰਾਨੀ ਨਹੀਂ ਹੋਏਗੀ। ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ।
ਇਸ ਮੁੱਦੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।